ਹੈਲੋ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਠੀਕ ਠਾਕ?
ਠੀਕ ਹੈ ਜੀ, ਕੀ ਨਾਮ ਤੁਹਾਡਾ?
ਆਸ਼ੀਸ਼ ਕੁਮਾਰ ਸਰ ਮੇਰਾ ਨਾਮ।
ਕਿੱਥੋਂ ਤੁਸੀਂ?
ਸਰ ਗੁਰਦਾਸਪੁਰ ਤੋਂ।
ਅੱਛਾ ਜੀ, ਕੀ ਹੋਇਆ ਤੁਹਾਡਾ? ਤੁਸੀਂ ਇਸ ਟਾਈਮ ਕਿੱਥੇ ਹੋ?
ਮੈਂ ਸਰ ਮੁੰਬਈ ਆ ਇਸ ਟਾਈਮ। ਮੈਂ ਆਪਣਾ ਮੇਰੀ ਅੰਬੈਸੀ ਸੀ 18 ਤਰੀਕ ਦੀ ਕੱਲ੍ਹ ਦੀ।
18 ਤਰੀਕ ਦੀ ਐਮਬੈਸੀ ਅਪਾਇੰਟਮੈਂਟ ਸੀਗੀ?
ਹਾਂਜੀ ਸਰ, ਮੈਂ 17 ਨੂੰ ਜਾ ਕੇ ਉੱਥੇ ਕਨਫਰਮ ਕੀਤਾ ਆਪਣਾ ਜੋ ਵੀ ਹੈਗਾ ਸੀ, ਤੇ ਉਹ ਮੈਨੂੰ ਕਿੰਨਾ ਨੇ ਦੱਸਿਆ ਕਿ ਇਹ ਫੇਕ ਆ।
ਐਮਬੈਸੀ ਵਾਲਿਆਂ ਨੇ, VFS ਵਾਲਿਆਂ ਨੇ ਦੱਸਿਆ ਤੁਹਾਨੂੰ?
ਹਾਂਜੀ ਸਰ।
ਤੁਸੀਂ VFS ਕਿੱਥੇ ਗਏ ਸੀਗੇ?
ਮੈਂ ਬਾਂਦਰਾ।
ਬਾਂਦਰਾ ਕੁਰਲਾ?
ਹਾਂਜੀ ਸਰ।
ਓਕੇ, ਤੇ ਤੁਸੀਂ ਕਿਹਦੇ ਕੋਲ, ਕਾਹਦੀ, ਕਿਹੜੀ ਕੰਟਰੀ ਦੇ ਲਈ ਕੇਸ ਅਪਲਾਈ ਕੀਤਾ ਸੀ?
ਸਰ ਕਰੋਸ਼ੀਆ ਦਾ।
ਕਿਹੜੇ ਏਜੰਟ ਕੋਲ ਕੀਤਾ ਸੀ?
ਕੀਤਾ।
ਲੁਧਿਆਣੇ ਦੇ ਵਿੱਚ?
ਹਾਂਜੀ ਸਰ, ਹਾਂਜੀ।
ਅੱਛਾ, ਤੇ ਤੁਸੀਂ ਆਪ ਕਿੱਥੋਂ?
ਮੈਂ ਸਰ ਗੁਰਦਾਸਪੁਰ ਦਾ।
ਗੁਰਦਾਸਪੁਰ ਖਾਸ?
ਹਾਂਜੀ ਸਰ।
ਅੱਛਾ, ਤੁਹਾਡਾ ਕੰਟਰੈਕਟ ਪਰਮਿਟ ਕਦੋਂ ਆਇਆ ਸੀ?
ਸਰ ਕੰਟਰੈਕਟ ਫਾਰਮ ਮੇਰਾ ਆਇਆ ਸੀ ਜਨਵਰੀ ਮਹੀਨੇ ਸਰ, 27 ਤਰੀਕ।
ਅੱਛਾ, ਤੇ ਸਬਮਿਸ਼ਨ ਕਰਾਉਣ ਲਈ ਇੰਨੇ ਟਾਈਮ, ਜਦੋਂ ਕਿ 45 ਦਿਨ ਵੈਲਿਡ ਹੁੰਦਾ ਤਾਂ ਪਰਮਿਟ ਤੁਹਾਡਾ, ਅੱਜ 18 ਤਰੀਕ ਨੂੰ ਤੁਸੀਂ ਕਿਵੇਂ ਹੋਏ 27 ਤਰੀਕ ਨੂੰ ਆਇਆ ਤਾਂ?
ਹਾਂਜੀ, ਉਹੀ ਹੈ ਨਾ ਸਰ, ਮੈਨੂੰ ਜਾਣ ਕੇ ਬਹੁਤ ਸ਼ਦਾਈ ਬਣਾਇਆ ਭਾਜੀ ਨੇ ਮੈਨੂੰ, ਮੈਂ ਤੰਗ ਹੋ ਗਿਆ ਇੱਥੋਂ।
ਜੇ 27 ਜਨਵਰੀ ਨੂੰ ਤੁਹਾਡਾ ਪਰਮਿਟ ਆਇਆ, 45 ਦਿਨ ਲੰਘ ਚੁੱਕੇ ਆ।
ਹਾਂਜੀ ਸਰ, ਹਾਂਜੀ।
ਫਿਰ ਤੁਹਾਡੀ ਫਾਈਲ ਸਬਮਿਸ਼ਨ ਕਿੱਦਾਂ ਹੋ ਗਈ? ਤੁਹਾਡਾ ਤਾਂ ਫਿਰ ਜਿਹੜਾ ਪਰਮਿਟ ਆ ਉਹ ਵੀ ਫੇਕ ਲੱਗ ਰਿਹਾ ਮੈਨੂੰ।
ਹਾਂਜੀ ਸਰ, ਮੇਰੇ ਹਿਸਾਬ ਨਾਲ ਫੇਕ ਹੀ ਲੱਗਦਾ ਮੈਨੂੰ ਮੇਰੇ ਹਿਸਾਬ ਨਾਲ।
ਹਾਂ, 45 ਦਿਨ ਬਾਅਦ ਜੇ ਤੁਸੀਂ ਅਪਾਇੰਟਮੈਂਟ ਚੱਕ ਕੇ ਜਾ ਰਹੇ ਹੋ
ਹਾਂਜੀ ਸਰ।
ਤੇ ਉਹ ਵੀ ਹੈਗਾ। ਤੇ ਕਿੰਨੇ ਪੈਸੇ ਦੇ ਚੁੱਕੇ ਹੋ?
ਸਰ ਮੈਂ 1,60,000 ਰੁਪਇਆ ਦਿੱਤਾ ਇਹਨਾਂ ਨੂੰ।
ਓਕੇ, ਟੋਟਲ ਕਿੰਨੇ ਰੇਟ 'ਚ ਗੱਲ ਹੋਈ ਸੀ ਤੁਹਾਡੀ?
ਸਰ 7.5 ਚ।
ਠੀਕ ਹੈ।
ਹਾਂਜੀ।
ਸਾਡਾ ਕੰਟੈਕਟ ਕਿਵੇਂ ਮਿਲਿਆ ਤੁਹਾਨੂੰ?
ਸਰ ਮੈਂ ਇੰਸਟਾਗ੍ਰਾਮ ਤੇ ਤੁਹਾਨੂੰ ਫੋਲੋ ਕੀਤਾ ਤਾ ਨਾ ਸਰ, ਤੁਹਾਡੀਆਂ ਰੀਲਾਂ ਰੂਲਾਂ ਸਟੋਰੀਆਂ ਤੁਹਾਡੀਆਂ ਮਤਲਬ ਕਿ ਡੇਲੀ ਦੇਖੀ ਦੀਆਂ।
ਅੱਛਾ।
ਹਾਂਜੀ।
ਤੇ ਫਿਰ ਉਹਦੇ ਵਿੱਚ ਤੁਸੀਂ ਇਹ ਚੀਜ਼ ਸੁਣੀ ਨਹੀਂ ਹੈਗੀ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ?
ਹਾਂਜੀ ਸਰ, ਮੈਂ ਸਭ ਦੇਖਦਾ ਹੁੰਦਾ ਸਰ।
ਫਿਰ ਜੇ ਦੇਖ ਕੇ ਵੀ ਆਪਾਂ ਉਹ ਚੀਜ਼ ਕਰੀ ਜਾਂਦੇ ਆ।
ਹਾਂਜੀ ਸਰ, ਮੈਂ ਤੁਹਾਡੇ ਕੋਲ ਫਾਈਲ ਲਗਾਉਣੀ ਆ ਹੁਣ।
ਹੁਣ ਫਿਰ ਉੱਥੇ ਬਾਏ ਫਲਾਈਟ ਗਏ ਸੀ ਕਿ ਬਾਏ ਟ੍ਰੇਨ ਗਏ ਸੀ?
ਮੈਂ ਸਰ ਟ੍ਰੇਨ ਗਿਆ ਸੀ।
ਹੁਣ 4-5 ਦਿਨ ਖਰਾਬ ਹੋ ਗਏ।
ਹਾਂਜੀ ਸਰ, ਹਾਂਜੀ।
1.5 ਸਾਲ ਲਾਈਫ ਖਰਾਬ ਹੋ ਗਈ।
ਹਾਂਜੀ ਸਰ।
ਘੱਟ ਪੈਸੇ ਦੇ ਲਾਲਚ ਨੂੰ ਖਰਾਬ ਹੋ ਗਿਆ ਕੰਮ।
ਹਾਂਜੀ, ਉਹ ਤਾਂ ਹੈ ਹੀ ਸਰ।
ਤੇ ਕੰਮ ਕਿਹੜਾ ਦੱਸਿਆ ਸੀ ਤੁਹਾਨੂੰ?
ਸਰ ਹੈਲਪਰ ਦਾ ਸੀ।
ਹੈਲਪਰ ਕਾਹਦਾ?
ਆਪਣਾ ਪਤਾ ਨਹੀਂ ਸਰ ਕਿਹੜਾ ਹੈਲਪਰ ਚ ਲਾਏ।
ਤੁਹਾਨੂੰ ਇਹ ਵੀ ਨਹੀਂ ਪਤਾ ਵੀ ਤੁਸੀਂ ਕਿਹੜੇ ਹੈਲਪਰ 'ਚ ਹੋ? ਸਾਡੇ ਕੋਲ ਤਾਂ ਲੋਕੀ ਨਖਰੇ ਕਰਦੇ ਆ ਹੈਲਪਰ ਦੇ ਕੰਮ ਦੇ ਵਿੱਚ ਵੀ, ਅਸੀਂ ਆਹ ਕੰਮ ਕਰਨਾ, ਉਹ ਕਰਨਾ, 10 ਸਵਾਲ ਪੁੱਛਦੇ ਆ। ਤੁਹਾਨੂੰ ਹੈਲਪਰ ਕਹਿ ਕੇ ਭੇਜਤਾ, ਤੁਸੀਂ ਮਤਲਬ ਕਰੋਸ਼ੀਆ ਕਰਨਾ ਕੀ ਸੀ ਫਿਰ?
ਹਾਂਜੀ, ਉਹੀ ਹੈ ਨਾ ਸਰ।
ਅੱਜ ਹੁਣ ਫਿਰ ਉਹਨੂੰ ਫੋਨ ਨਹੀਂ ਕੀਤਾ ਤੁਸੀਂ ਉਹਨੂੰ?
ਸਰ ਫੋਨ ਹੀ ਬੰਦ ਆਉਣ ਡਿਆ ਏਜੰਟ ਦਾ।
ਸਾਡਾ ਤੁਸੀਂ 10:30 ਵਜੇ ਫੋਨ ਲਾ ਰਹੇ ਹੋ, ਸਾਡੇ ਨਾਲ ਗੱਲ ਹੋ ਰਹੀ ਹੈ ਰਾਤ ਨੂੰ, ਤੇ ਉਹ ਏਜੰਟ ਦਾ ਫੋਨ ਬੰਦ ਆ ਤੁਹਾਡੇ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੱਦ ਆ। ਉਹਨੂੰ ਇਹ ਨਹੀਂ ਫਿਕਰ ਹੈਗਾ ਮੇਰਾ ਕਲਾਇੰਟ ਉੱਥੇ ਬੈਠਾ।
ਉਹੀ ਹੈ ਨਾ ਸਰ, ਫੋਨ ਹੀ ਨਹੀਂ ਚੱਕਣ ਦੇ, ਫੋਨ ਹੀ ਬੰਦ ਕਰ ਗਏ ਦੇ ਆ, WhatsApp ਤੇ ਵੀ ਬੰਦ ਕਰ ਗਿਆ ਵਾ, ਡਾਟਾ ਬੰਦ ਆਪਣਾ।
ਨਵੀਂ ਅਪਾਇੰਟਮੈਂਟ ਭੇਜੀ ਆ ਉਹਨੇ ਤੁਹਾਨੂੰ ਕੋਈ?
ਸਰ ਆਹੀ ਨਾ ਕੋਈ ਨਹੀਂ ਭੇਜਿਆ ਗਿਆ ਸੀ, 18 ਤਰੀਕ ਵਾਲੀ ਆ।
ਫਿਰ ਦੁਬਾਰਾ ਸਵੇਰੇ ਤੁਹਾਨੂੰ ਕਿਉਂ ਟੋਪੀ ਪਾਈ ਜਾਂਦਾ ਵੀ ਸਵੇਰੇ ਜਾ?
ਉਹੀ ਹੈ ਨਾ ਸਰ, ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ ਹੈ।
ਪਤਾ ਕਿ ਤੁਹਾਡਾ ਪੈਸਾ ਤੁਹਾਡੀ ਜ਼ਿੰਦਗੀ ਹੈ।
ਹਾਂਜੀ ਹਾਂਜੀ ਸਰ।
ਕਿੰਨੇ ਟਾਈਮ ਹੋ ਗਿਆ ਉਹਦੇ ਕੋਲ ਅਪਲਾਈ ਕੀਤੇ ਨੂੰ?
ਸਰ ਮੈਨੂੰ 8 ਸਾਲ ਹੋ ਹੀ ਚੱਲਿਆ ਸਮਝੋ ਤੁਸੀਂ।
ਸਾਲ 'ਚ ਤੁਸੀਂ ਹੁਣ ਤੱਕ ਪੈਸਾ ਕਿੰਨਾ ਕਮਾ ਲੈਣਾ ਸੀ ਕਰੋਸ਼ੀਆ ਜਾ ਕੇ?
ਹਾਂ, ਸਹੀ ਗੱਲ ਹੈ ਸਰ, 5-6 ਲੱਖ ਦਾ ਸਰ ਹੈ ਹੀ।
ਫਿਰ ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ, ਸਮਾਂ ਸਹੀ। ਪਤਾ ਕੀ ਆ, ਜ਼ਿੰਦਗੀ ਦੇ ਵਿੱਚ ਆਪਾਂ ਬਾਹਰ ਜਾਣਾ ਇੱਕ ਤਰੀਕੇ ਦਾ ਜੂਆ ਖੇਡਦੇ ਆ, ਆਪਾਂ ਆਪਣੀ ਜ਼ਿੰਦਗੀ ਆਪਣੀ ਮਤਲਬ ਲਾ ਲਓ ਕਿਸਮਤ ਨੂੰ ਚੈੱਕ ਕਰਦੇ ਆ, ਪਰ ਸਹੀ ਥਾਂ ਤੇ ਅਪਲਾਈ ਕਰਾਂਗੇ ਤਾਂ ਹੀ ਚੈੱਕ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਸਰ।
ਜੇ ਬਾਹਰ ਦਾਣਾ ਪਾਣੀ ਤਾਂ ਆਪਾਂ ਤਾਂ ਉਹ ਰੱਬ ਦੇ ਅੱਗੇ ਮਿਹਣਾ ਤਾਂ ਮਾਰੀ ਵੀ ਸਾਡਾ ਦਾਣਾ ਪਾਣੀ ਹੈ ਨਹੀਂ, ਪਹਿਲਾਂ ਸਹੀ ਜਗ੍ਹਾ ਤੇ ਅਪਲਾਈ ਤਾਂ ਕਰੋ।
ਹਾਂਜੀ ਹਾਂਜੀ ਸਰ।
ਤੁਸੀਂ ਉਹਦਾ ਆਫਿਸ ਦਾ ਤੁਹਾਨੂੰ ਨਹੀਂ ਪਤਾ, ਫਿਰ ਉਹਨੂੰ ਪੈਸੇ ਕਿੱਥੇ ਦਿੱਤੇ, ਉਹਦੇ ਨਾਲ ਡੀਲ ਕਿੱਥੇ ਕੀਤੀ?
ਸਰ ਆਪਣਾ ਚਾਚੇ ਦਾ ਮੁੰਡਾ ਸੀ, ਉਹਨੇ ਉਹਦੇ ਨਾਲ ਮਿਲਵਾਇਆ ਸੀ।
ਕਿੱਥੇ?
ਆਪਣਾ ਲੁਧਿਆਣੇ ਮਿਲਾਇਆ ਸੀ ਸਰ, ਬੱਸ ਸਟੈਂਡ।
ਲੁਧਿਆਣੇ ਬੱਸ ਸਟੈਂਡ?
ਹਾਂਜੀ ਸਰ।
ਅੱਛਾ, ਬੰਦਾ ਦੇਖਣ 'ਚ ਕਿੱਦਾਂ ਦਾ ਲੱਗਦਾ?
ਸਰ ਠੀਕ ਠਾਕ ਹੀ ਆ, ਮੋਟਾ ਜਿਹਾ ਮੁੰਡਾ ਖੁੰਡਾ ਹੀ ਆ ਜੀ।
ਅੱਛਾ,
ਤੇ ਇਹਦਾ ਇੱਕ ਭਾਈ ਵਾਲੀ ਆ, ਦੋ ਤਿੰਨ ਮੱਕੀ ਭਾਈ ਵਾਲੀ ਆ।
ਕੀ ਨਾਲ ਦੇ ਦਾ ਕੀ ਨਾਮ ਆ?
ਸਰ ਨਾਲ ਦੇ ਦਾ ਨਹੀਂ ਨਾਮ ਪਤਾ ਮੈਨੂੰ, ਇਹਦਾ ਨਾਮ ਪਤਾ।
ਦੇਖੋ, ਆਪਣੀ ਜ਼ਿੰਦਗੀ ਆਪਣੇ ਹੱਥ ਆ। ਇੱਕ ਵਾਰੀ ਹੁਣ ਤੁਸੀਂ ਆਓ, ਉਹਦੇ ਨਾਲ ਬਹਿ ਕੇ ਡੀਲ ਕਰੋ। ਤੁਸੀਂ ਮਿਲੇ ਵੀ ਉਹਨੂੰ ਬੱਸ ਸਟੈਂਡ ਆ, ਉਹਨੂੰ ਲੱਭੋਗੇ ਕਿੱਥੇ ਫਿਰ?
ਨਹੀਂ ਸਰ, ਉਹਦਾ ਕੰਟੈਕਟ ਨੰਬਰ ਆ ਇਹਦਾ, ਮੇਰਾ ਚਾਚੇ ਦਾ ਮੁੰਡਾ ਵਾ, ਉਹਦੇ ਨਾਲ ਕਲਾਸ ਫੈਲੋ ਰਿਹਾ, ਉਹਨੂੰ ਘਰ ਦਾ ਉਹਦਾ ਜਾਣਦਾ ਸਭ ਕੁਝ।
ਤੁਹਾਡਾ ਚਾਚੇ ਦਾ ਮੁੰਡਾ ਕਿੱਥੇ ਰਹਿੰਦਾ?
ਉਹ ਲੁਧਿਆਣੇ ਰਹਿੰਦਾ ਵਾ, ਸ਼ੇਖਪੁਰੀ ਚੌਂਕ।
ਸ਼ਿਵਪੁਰੀ ਚੌਂਕ?
ਹਾਂਜੀ ਸਰ।
ਠੀਕ ਹੈ, ਹੁਣ ਤੁਸੀਂ ਆਪਣੇ ਚਾਚੇ ਦੇ ਮੁੰਡੇ ਨਾਲ ਗੱਲ ਨਹੀਂ ਕੀਤੀ?
ਸਰ ਕੀਤੀ ਆ ਮੈਂ।
ਕੀ ਕਹਿੰਦਾ?
ਉਹ ਕਹਿੰਦਾ ਸਵੇਰ ਤੱਕ ਦੇਖ ਲੈ ਕੀ ਕਹਿੰਦਾ ਵਾ, ਨਹੀਂ ਤਾਂ ਬਾਈ ਕੋਲ ਪੈਸੇ ਕਢਵਾ ਲੈਂਦੇ ਆ, ਹੋਰ ਕੀ ਕਰੀਏ।
ਉਹਨੂੰ ਕਿਹਾ ਪੈਸੇ ਛੱਡ, ਤੂੰ ਹੁਣ ਇਸ ਟਾਈਮ ਉਹਦੇ ਕੋਲੇ ਪਹੁੰਚ, ਮੈਨੂੰ ਦੱਸ ਮੈਂ ਇੱਥੇ ਕੀ ਕਰਨਾ। ਉਹਨੂੰ ਕਿਹਾ ਪੈਸੇ ਪਾ, ਮੈਂ ਵਾਪਸ ਆਉਣਾ।
ਹਾਂਜੀ ਹਾਂਜੀ, ਉਹੀ ਹੈ ਨਾ ਸਰ, ਉਹਨੂੰ ਮੈਂ ਕਹਿੰਦਾ।
ਕਰੋ ਉਹਦੇ ਨਾਲ ਗੱਲ, ਫਿਰ ਮੈਨੂੰ ਦੱਸਿਓ, ਫਿਰ ਮੈਂ ਕਰਦੇ ਆਪਾਂ ਹੱਲ।
ਠੀਕ ਹੈ ਸਰ, ਠੀਕ।
ਠੀਕ ਹੈ, ਐਵੇਂ ਨਾ ਫਸਿਆ ਕਰੋ।
ਠੀਕ ਹੈ ਸਰ, thank you.
Okay. ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ। ਐਦਾਂ ਹੀ ਆਪਾਂ ਅੱਜ ਆਸ਼ੀਸ਼ ਗੁਰਦਾਸਪੁਰ ਤੋਂ ਦੀ ਇਹਦੀ ਕਾਲ ਸੁਣੀ ਆ, ਜਿਹੜੇ ਆਲਰੇਡੀ ਆਪਣੇ ਏਜੰਟ ਦਾ ਸਤਾਇਆ ਹੋਇਆ Bombay ਬੈਠਾ ਰਿਹਾ। VFS ਵਾਲਿਆਂ ਨੇ ਮਨਾ ਕਰਤਾ ਕਿ ਉਹਦਾ ਜਿਹੜੀ VFS ਦੀ ਅਪਾਇੰਟਮੈਂਟ ਆ ਉਹ ਫੇਕ ਆ।
ਪਰ ਉਹ VFS ਵਾਲਿਆਂ ਨੂੰ ਤਾਂ ਇਹ ਤਾਂ ਪਤਾ ਲੱਗ ਗਿਆ ਕਿ ਇਹ ਬੰਦਾ ਵਿਕਟਮ ਆ। ਜੇ ਉਹਨਾਂ ਨੂੰ ਪਤਾ ਲੱਗਦਾ ਇਹ ਚਲਾਕੀ ਕਰਦਾ, ਤਾਂ ਉਹਨਾਂ ਨੇ ਸਿੱਧਾ ਜਾ ਕੇ ਬਾਰਡਰ ਪੁਲਿਸ ਨੂੰ ਜਾਂ ਆਪਾਂ ਜਿਹੜੀ ਉਹਨਾਂ ਦੀ ਪੁਲਿਸ ਹੈਗੀ ਆ, ਉਹਨਾਂ ਨੂੰ ਕਨਵੇ ਕਰ ਦੇਣਾ ਸੀ ਤੇ ਉਹਨੂੰ ਉੱਥੇ ਨਾਲ ਹੀ ਪੁਲਿਸ ਲੈ ਕੇ ਉਹਦੀ ਪੁੱਛਤਾਛ ਹੋਣੀ ਸੀ ਤੇ ਉਹਨੂੰ ਜੇਲ੍ਹ 'ਚ ਭੇਜ ਦੇਣਾ ਸੀ। ਉਹ ਤਾਂ ਇੱਕ VFS ਵਾਲਾ ਜਿਹਦੇ ਕੋਲੇ ਉਹ ਗਏ ਸੀ, ਉਹ ਚੰਗਾ ਬੰਦਾ ਸੀ, ਜਿਹਨੇ ਉਹਦਾ ਉਹ ਨੈਟ ਚੈੱਕ ਕੀਤਾ, ਉਹਨੂੰ ਦੇਖਿਆ ਉਹ ਫੇਕ ਹੈ ਤੇ ਉਹਨੂੰ ਮਨਾ ਕਰਕੇ ਚਲਾ ਗਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਇਹ ਕਿਸੇ ਏਜੰਟ ਦਾ ਸਤਾਇਆ ਹੋਇਆ। ਪਰ ਦੋਸਤੋ, ਹਰ ਇੱਕ ਬੰਦੇ ਨਾਲ ਚੰਗਾ ਨਹੀਂ ਹੁੰਦਾ। ਤੁਹਾਡਾ ਪੈਸਾ, ਉਹ ਜਿਹੜਾ ਬੰਦਾ ਆਲਰੇਡੀ ਸਾਨੂੰ ਇੰਨੀ ਦੇਰ ਤੋਂ ਫੋਲੋ ਕਰ ਰਿਹਾ, ਸਾਰੀਆਂ ਵੀਡੀਓਜ਼ ਦੇਖ ਰਿਹਾ, ਸਾਰਾ ਕੁਝ ਦੇਖ ਕੇ ਫਿਰ ਅਣਜਾਣ ਪੁਣੇ ਦੇ ਵਿੱਚ, ਅਣਜਾਣ ਨਹੀਂ ਕਰਦਾ, ਉਹ ਕਹਿੰਦਾ ਮੇਰਾ ਪੈਸਾ ਬਚ ਜਾਵੇ। ਉਹੀ ਗੱਲ ਹੈ, ਸਰਫਾ ਕਰਕੇ ਸੁੱਤੀ, ਆਟਾ ਖਾ ਕੇ ਕੁੱਤੀ। ਹੁਣ ਅੱਜ ਉਹਦਾ 1,60,000 ਰੁਪਇਆ ਵੀ ਖਰਾਬ ਹੋ ਗਿਆ, ਪਲੱਸ ਉਹਦਾ ਟਾਈਮ ਵੀ ਖਰਾਬ ਹੋ ਗਿਆ। ਹੁਣ ਫਿਰ ਉਹ ਮੇਰੇ ਕੋਲੇ ਆ ਕੇ, ਜਦੋਂ ਪਹਿਲਾਂ ਆਇਆ ਸੀ ਉਹਦਾ ਰੇਟ ਕੁਝ ਹੋਰ ਸੀ, ਅੱਜ ਰੇਟ ਕੁਝ ਹੋਰ ਹੈ, ਕਿਉਂਕਿ ਯੂਰੋ ਦਾ ਰੇਟ ਵੀ ਬਹੁਤ ਉੱਪਰ ਆ ਗਿਆ। ਸੋ ਅੱਜ ਆਪਣਾ ਸਮਾਂ ਨਾ ਖਰਾਬ ਕਰੋ। ਸਾਰਿਆਂ ਨੂੰ ਪਤਾ ਹੁੰਦਾ ਵੀ ਘੱਟ ਰੇਟ 'ਚ ਕੰਮ ਹੁੰਦੇ ਨੇ, ਵੱਧ ਰੇਟ 'ਚ ਕੰਮ ਹੁੰਦੇ ਨੇ, ਸਾਰਿਆਂ ਨੂੰ ਪਤਾ ਹੁੰਦਾ। ਉਹ ਜਿਹੜੇ ਸਾਡੇ ਕੋਲ ਜਾਂਦੇ ਆ ਉਹਨਾਂ ਨੂੰ ਵੀ ਪਤਾ ਹੁੰਦਾ, ਪਰ ਉਹਨਾਂ ਨੇ ਸਾਰਾ ਕੁਝ ਦੇਖ ਕੇ ਪਰਖ ਕੇ ਫਿਰ ਸਾਡੇ ਕੋਲ ਕੇਸ ਆ ਕੇ ਅਪਲਾਈ ਕਰਦੇ ਆ। ਇੱਕ ਕਾਲ ਮੈਨੂੰ ਹੋਰ ਆਈ ਸੀਗੀ ਜਲੰਧਰ ਤੋਂ। ਆਲਰੇਡੀ ਮੁੰਡਾ ਮੇਰੇ ਕੋਲੇ ਆ ਕੇ ਮੇਰਾ ਰੇਟ ਵੈਰੀਫਾਈ ਕਰਕੇ ਫਿਰ ਕਿਸੇ ਏਜੰਟ ਕੋਲ ਜਾ ਕੇ ਅਪਲਾਈ ਕੀਤਾ। ਮੈਂ ਉਹਦਾ ਸਕਰੀਨਸ਼ਾਟ ਆਪਣੀ ਉਹਦੇ ਵਿੱਚ ਲਾਇਆ ਵੀ ਸੀਗਾ ਸਟੇਟਸ ਦੇ ਵਿੱਚ। ਉਹਨੇ ਜਾ ਕੇ ਉੱਥੇ ਖਰਾਬ ਕੀਤਾ, ਕਹਿੰਦਾ ਅੱਜ ਮੇਰਾ ਚਾਹੇ 4-5 ਲੱਖ ਰੁਪਇਆ ਹੋਰ ਲੱਗ ਜਾਂਦਾ, ਪਰ ਮੈਂ ਚਲੇ ਤਾਂ ਜਾਂਦਾ। ਬਾਅਦ ਚੋਂ ਕੀ ਕਹਿੰਦਾ ਤੇ ਅਬ ਪਛਤਾਏ ਕਿਆ ਹੋ ਜਬ ਚਿੜੀਆ ਚੁਗ ਗਈ ਖੇਤ। ਸਮਾਂ ਹੈਗਾ ਸੰਭਾਲ ਲਓ ਦੋਸਤੋ, ਪੈਸਾ ਹੈਗਾ ਉਹਨੂੰ ਸੰਭਾਲ ਲਓ। 100 ਰੁਪਈਆ ਕੰਮ ਤੇ ਲੱਗਿਆ ਚੰਗਾ, 10 ਰੁਪਏ ਡਿੱਗੇ ਮਾੜੇ ਆ। ਸਾਰਿਆਂ ਨੂੰ ਪਤਾ ਹੁੰਦਾ ਵੀ ਹਾਂਜੀ ਘੱਟ ਪੈਸਾ ਕਿੱਥੇ ਲੱਗਦਾ, ਪਰ ਉਹਨਾਂ ਨੂੰ ਇਹ ਵੀ ਪਤਾ ਲੱਗਣਾ ਚਾਹੀਦਾ ਵੈਲਿਊ ਕਿੱਥੇ ਹੈ ਇਹਦੀ, ਸਰਵਿਸ ਕਿੱਥੇ ਆ। ਬਾਅਦ ਵਿੱਚ ਕੀ ਹੋਦਾ, ਰਾਤ ਨੂੰ 10:30 ਵਜੇ ਉਹਦਾ ਜਦੋਂ ਉਹਦਾ ਨੰਬਰ ਬਲੌਕ ਕਰਤਾ, ਫਿਰ ਕੰਮ ਕੌਣ ਆਇਆ? Preet Sekhon. ਸੋ ਆਪਾਂ ਜਿਹੜੇ ਮੇਰੇ ਕੈਂਡੀਡੇਟ ਆ ਉਹਨਾਂ ਨੂੰ ਪਤਾ ਵਾ, ਅੰਬੈਸੀਆਂ ਤੱਕ ਅਸੀਂ ਨਾਲ ਜਾਂਦੇ ਆ, ਸਬਮਿਸ਼ਨਾਂ ਤੱਕ ਅਸੀਂ ਨਾਲ ਜਾਂਦੇ ਆ, ਪਲੱਸ ਅਸੀਂ ਫਲਾਈਟਾਂ ਤੱਕ ਨਾਲ ਜਾਂਦੇ ਆ। ਅਸੀਂ ਆਪਣੇ ਕਲਾਇੰਟ ਨੂੰ ਇੱਦਾਂ ਜਾ ਕੇ ਛੱਡਦੇ, ਬਲੌਕ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਕਲਾਇੰਟ ਨੂੰ ਇਕੱਲੇ ਨੂੰ VFS ਵੀ ਨਹੀਂ ਭੇਜਦੇ। ਇਹੀ ਸਰਵਿਸ ਦੇ ਅਸੀਂ ਪੈਸੇ ਲੈਂਦੇ ਆ, ਇਹੀ ਅਸੀਂ ਤੁਹਾਨੂੰ ਤੁਹਾਡੀ ਮੰਜ਼ਿਲ ਦਾ ਪਹੁੰਚਾਉਣ ਦਾ ਦਾਅਵਾ ਕਰਦੇ ਆ। ਤੁਹਾਨੂੰ ਉੱਥੇ ਜਾ ਕੇ ਵੀ ਏਅਰਪੋਰਟ ਪਿਕਅਪ, ਅਕੋਮੋਡੇਸ਼ਨ, TRC ਦੀ ਜ਼ਿੰਮੇਵਾਰੀ ਲੈਂਦੇ ਆ ਤੇ ਕੰਮ ਦੀ ਵੀ ਜ਼ਿੰਮੇਵਾਰੀ ਲੈਂਦੇ ਆ। ਸਹੀ ਰਸਤਾ ਚੂਜ਼ ਕਰੋ। ਬਾਅਦ ਚੋਂ ਤੁਸੀਂ ਉੱਥੇ ਜਾ ਕੇ ਬਹੁਤ ਮਹਿੰਗੇ ਹੋ ਜਾਂਦੇ ਹੋ ਜਦੋਂ ਤੁਹਾਨੂੰ ਏਅਰਪੋਰਟ ਪਿਕਅਪ ਨਹੀਂ ਮਿਲਦੀਆਂ। ਮੰਨ ਲਓ ਇਹੋ ਜਿਹੇ ਬੰਦੇ ਦਾ ਵੀਜ਼ਾ ਹੋ ਜਾਂਦਾ, ਏਅਰਪੋਰਟ ਤੇ ਕੋਈ ਪ੍ਰੋਬਲਮ ਆ ਜਾਂਦੀ, ਫਿਰ ਏਜੰਟ ਨਾ ਫੋਨ ਚੱਕਦਾ, ਫਿਰ ਕੀ ਕਰਦਾ? ਉੱਥੇ ਜਦੋਂ ਏਅਰਪੋਰਟ ਪਿਕਅਪ ਨਾ ਮਿਲਦੀ, ਫਿਰ ਬੰਦਾ ਨਾ ਫੋਨ ਚੱਕਦਾ, ਫਿਰ ਉੱਥੇ ਬੰਦੇ ਨੂੰ ਇਹ ਲੱਗਦਾ ਯਾਰ ਅੱਜ ਮੈਂ ਕੰਪਨੀ ਚੇਂਜ ਕਰੂੰਗਾ, 4 ਮਹੀਨੇ ਲੱਗਣਗੇ, ਪਲੱਸ ਮੇਰੇ ਫਿਰ ਪੈਸੇ ਲੱਗਣਗੇ ਪਰਮਿਟ ਚੇਂਜ ਕਰਾਉਣ ਦੇ, ਫਿਰ ਮੈਨੂੰ TRC ਦੇ ਪੈਸੇ ਐਕਸਟਰਾ ਲੱਗਣਗੇ, ਅਕੋਮੋਡੇਸ਼ਨ ਮਿਲੀ ਨਾ ਮਿਲੀ। ਫਿਰ ਆਪਾਂ ਜਦੋਂ ਜਾ ਕੇ ਉੱਥੇ ਕੰਪਨੀਆਂ ਨਾਲ ਡੀਲ ਕਰਦੇ ਹਾਂ, ਕੰਪਨੀਆਂ ਵੀ ਫਿਰ ਆਪਣੇ ਚੰਮ ਦੀਆਂ ਚਲਾਉਂਦੀਆਂ ਨੇ, because ਉਹਨਾਂ ਨੂੰ ਪਤਾ ਇਹ ਇਸ ਟਾਈਮ ਫਸਿਆ ਹੋਇਆ, ਉਹ ਵੀ ਤੁਹਾਡੀ ਉਹ ਚੀਜ਼ ਦਾ ਫਸੇ ਹੋਏ ਦਾ ਫਾਇਦਾ ਚੱਕਦੀਆਂ ਨੇ।
ਤੁਸੀਂ ਉਦੋਂ 4-5 ਲੱਖ ਰੁਪਇਆ ਐਕਸਟਰਾ ਖਰਚ ਦੋਗੇ ਕਿਉਂਕਿ ਫਸੇ ਹੋਏ ਹੋ, ਨਾਲੇ ਆਪਣੇ ਏਜੰਟ ਨੂੰ ਗਾਲਾਂ ਕੱਢੀ ਜਾਓਗੇ। ਮੈਨੂੰ ਫੋਨ ਆਉਂਦੇ ਆ, ਡੇਲੀ ਆਉਂਦੇ ਆ, ਏਅਰਪੋਰਟ ਪਿਕਅਪ ਵੇਲੇ ਆਉਂਦੇ ਆ, TRC ਵੇਲੇ ਆਉਂਦੇ ਆ, ਕੰਮ ਵੇਲੇ ਆਉਂਦੇ ਆ, ਕਰਾ ਦਿਓ, ਕਰਾ ਦਿਓ। ਜਿਹੜੇ ਆਲਰੇਡੀ ਉੱਥੇ ਮੁੰਡੇ ਬੈਠੇ ਆ, ਕਿਸੇ ਏਜੰਟ ਦੇ ਧੱਕੇ ਚੜ੍ਹ ਕੇ ਗਏ ਹੁੰਦੇ ਆ, ਉਹ ਇਹ ਵੀ ਕਹਿੰਦੇ ਆ ਵੀ ਸਾਡੇ ਕੰਮ ਵੀ ਉੱਦਾਂ ਦੇ ਹੋਣੇ ਆ। ਕਈ ਵਾਰ ਕਮੈਂਟ ਕਰਦੇ ਆ ਜੀ ਇੱਥੇ ਨਾ ਆਇਓ, ਪਰ ਜਿਹੜੇ ਸਾਡੇ ਬੱਚੇ ਗਏ ਆ ਉਹਨਾਂ ਕੈਂਡੀਡੇਟ ਦੇ, ਉਹਨਾਂ ਦੇ ਸਵਾਲ ਪੁੱਛੋ ਉਹਨਾਂ ਨੂੰ ਕਿ ਆਲਰੇਡੀ ਉਹਨਾਂ ਨੂੰ ਏਅਰਪੋਰਟ ਪਿਕਅਪ ਮਿਲੀ ਕਿ ਨਹੀਂ ਮਿਲੀ, ਅਕੋਮੋਡੇਸ਼ਨ ਮਿਲੀ ਕਿ ਨਹੀਂ ਮਿਲੀ, ਉਹਨਾਂ ਨੂੰ ਫੋਨ ਚੱਕਦੇ ਆ ਕਿ ਨਹੀਂ ਚੱਕਦੇ, ਉਹਨਾਂ ਨੂੰ ਉੱਥੇ ਜਾ ਕੇ TRC apply ਕਰਕੇ ਉਹਨਾਂ ਨੂੰ ਮੁੜ ਕੇ ਫੂਡ ਵੀ ਮਿਲਦਾ ਜਾਂ ਨਹੀਂ ਮਿਲਦਾ। ਜਦੋਂ ਤੁਸੀਂ ਸਾਡੇ ਕੋਲੇ ਆ ਜਾਂਦੇ ਹੋ, ਫਿਰ ਸਾਡੀ ਜ਼ਿੰਮੇਵਾਰੀ ਹੈ ਤੁਹਾਨੂੰ ਸੈੱਟ ਕਰਨ ਦੀ। ਜਿੱਥੇ ਤੁਹਾਡਾ ਕੰਮ ਵਧੀਆ ਹੋਊਗਾ, ਜਿੱਥੇ ਤੁਹਾਡੇ ਵਧੀਆ ਸੈਟਿੰਗ ਹੋਊਗੀ, ਅਸੀਂ ਉੱਥੋਂ ਦਾ ਕੰਮ ਕਰਾ ਕੇ ਭੇਜਾਂਗੇ। ਇੱਥੋਂ ਆਪਣੀ ਸੋਚ ਦੇ ਵਿੱਚ ਇਹ ਚੀਜ਼ ਛੱਡ ਕੇ ਜਾਇਆ ਕਰੋ, ਅਸੀਂ ਸੈੱਟ ਕਿੱਥੇ ਹੋਣਾ, ਕਿਹੜੇ ਕੰਮ 'ਚ ਜਾਣਾ। ਤੁਸੀਂ ਇੱਕ ਵਾਰੀ ਉੱਥੇ ਜਾ ਕੇ ਸੈੱਟ ਹੋ ਗਏ, 6 ਮਹੀਨੇ ਤੁਹਾਨੂੰ ਲੱਗਣੇ ਆ, ਆਪਣੀ ਜੋ ਮਰਜ਼ੀ ਕਰੀ ਜਾਓ ਉਸ ਤੋਂ ਬਾਅਦ, ਠੀਕ ਹੈ। ਇੱਕ ਵਾਰੀ ਤੁਸੀਂ ਆਪਣੀ ਲਾਈਫ ਨੂੰ ਇਹਦੇ ਵਾਂਗੂ, ਆਸ਼ੀਸ਼ ਵਾਂਗੂ ਖਰਾਬ ਨਾ ਕਰੋ ਜਾਂ ਹੋਰ ਮੁੰਡਿਆਂ ਵਾਂਗੂ ਖਰਾਬ ਨਾ ਕਰੋ ਜਿਨ੍ਹਾਂ ਨੇ ਆਲਰੇਡੀ ਇਸ ਟਾਈਮ ਤੁਹਾਨੂੰ ਵੀ ਪਤਾ 700 800 ਵੀਜ਼ਾ ਐਮਬੈਸੀ ਦੇ ਵਿੱਚੋਂ ਲਗਾਤਾਰ ਇਕੱਠਾ ਰਿਫਿਊਜ਼ ਹੋਇਆ। ਪਹਿਲਾਂ ਹੀ ਕੰਪਨੀਆਂ ਵਧੀਆ ਚੂਜ਼ ਕਰੋ ਜਿਨ੍ਹਾਂ ਦੀ ਟਰਨਓਵਰ ਵਧੀਆ, ਜਿਨ੍ਹਾਂ ਟੈਕਸ ਪੇਪਰ ਵਧੀਆ, ਜਿਨ੍ਹਾਂ 'ਚ ਬੰਦੇ ਕੰਮ ਕਰ ਰਹੇ ਆ ਆਲਰੇਡੀ, ਉਹਨਾਂ ਨੂੰ ਸਾਰੀਆਂ ਸਹੂਲਤਾਂ ਪ੍ਰੋਵਾਈਡ ਹੋ ਰਹੀਆਂ, ਉਹਨਾਂ ਕੰਪਨੀਆਂ ਦੇ ਵਿੱਚ ਹੀ ਆਪਾਂ ਅਪਲਾਈ ਕਰਦੇ ਹਾਂ। 7 ਸੀ ਤੁਹਾਡੇ ਨਾਲ ਦਾਅਵਾ ਕਰਦਾ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਊਗਾ। ਤੁਸੀਂ ਇੱਦਾਂ ਵਾਂਗੂ ਖਰਾਬ ਨਾ ਹੋਵੋ, ਜਲਦੀ ਆਓ, ਆਪਣਾ ਲਾਈਫ ਨੂੰ ਸੈੱਟ ਕਰੋ। ਇਹ ਮੌਕੇ ਨੂੰ ਜਿਹੜਾ ਤੁਹਾਡਾ ਪੈਸਾ ਨਾ ਪੂੰਜੀ ਜਾਂ ਘਰਦਿਆਂ ਦੀ ਜੋੜੀ ਹੋਈ, ਉਹਨੂੰ ਗਲਤ ਪਾਸੇ ਨਾ ਖਰਾਬ ਕਰੋ। ਮੈਂ ਬਾਰ-ਬਾਰ ਕਹਿੰਦਾ, ਤੁਸੀਂ ਸੁਣਦੇ ਜ਼ਰੂਰ ਹੋ ਪਰ ਮੰਨਦੇ ਨਹੀਂ। ਬਾਅਦ ਚ ਉਦੋਂ ਮੰਨਦੇ ਹੋ ਜਦੋਂ ਪੈਸੇ ਖਰਾਬ ਹੋ ਜਾਂਦੇ ਆ, ਉਦੋਂ ਤੁਸੀਂ ਰਾਤ ਨੂੰ 10:30 ਵਜੇ ਮੇਰੇ ਨਾਲ ਗੱਲ ਕਰਦੇ ਹੋ। ਰਿਕੁਐਸਟ ਆ, ਕਿਸੇ ਧੱਕੇ ਨਾ ਚੜੋ, ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਕੇ, ਪਰਖ ਕੇ, ਰਿਵਿਊ ਵੀਡੀਓ ਦੇਖ ਕੇ ਫਿਰ ਆ ਕੇ ਅਪਲਾਈ ਕਰੋ। ਫਿਰ ਉਹ ਵਾਲਾ ਕੰਮ ਦੁਬਾਰਾ ਨਾ ਹੋਵੇ। ਆ ਪਛਤਾਏ ਹੋ ਕਿਆ ਹੋ ਜਬ ਚਿੜੀਆ ਚੁਗੀ ਖੇਤ। ਆਪਣਾ ਸਮਾਂ ਸੰਭਾਲੋ। ਧੰਨਵਾਦ।